ਜਦੋਂ ਫਾਰਮ ਬਣਾ ਲਿਆ ਆਪਾਂ, ਉਹ 'ਚ ਫੀਡਰ ਤੇ ਡਰਿੰਕਰ ਦੀ ਵੀ ਲੋੜ ਪੈਂਦੀ ਹੈ। ਬ੍ਰੈਲਰ 'ਚ ਜ਼ਿਆਦਾ ਲੱਗਦੇ ਨੇ, ਦੇਸੀ 'ਚ ਘੱਟ ਲੱਗਦੇ ਨੇ। ਤੇ ਆਮ ਤੌਰ ਤੇ 40 ਤੋਂ 60 ਚੂਚਿਆਂ ਦੇ ਉੱਤੇ ਇੱਕ ਡਰਿੰਕਰ ਲਾਇਆ ਜਾਂਦਾ। ਡਰਿੰਕਰ ਜਿਹੜਾ ਸਿਸਟਮ ਆ, ਉਹ ਤਿੰਨ ਤਰ੍ਹਾਂ ਦਾ ਹੁੰਦਾ। ਇੱਕ ਤਾਂ ਹੁੰਦਾ ਇਹ ਮੈਨੂਅਲ, ਜਿਹੜਾ ਇਹ ਪਿਕਚਰ ਆ। ਜਦੋਂ ਛੋਟਾ ਚੂਚਾ ਲੈ ਕੇ ਆਉਂਦੇ ਆ, ਉਦੋਂ ਇਹੀ ਲੱਗਦੇ ਨੇ। 3 ਕਿਲੋ ਦਾ ਹੁੰਦਾ ਤਕਰੀਬਨ, 3 ਲੀਟਰ ਦਾ, ਇਹੀ ਲਾਇਆ ਜਾਂਦਾ ਆ। ਤੇ ਜਦੋਂ ਵੱਡਾ ਹੋ ਜਾਂਦਾ ਤਾਂ ਇਸ ਤਰ੍ਹਾਂ ਦੇ ਬੈਲ ਡਰਿੰਕਰ ਕਹਿੰਦੇ ਆ ਇਹਨੂੰ ਆਪਾਂ, ਇਹ ਲਾਏ ਜਾ ਸਕਦੇ ਨੇ। ਇਹ 'ਚ ਆਟੋਮੈਟਿਕ ਪਾਣੀ ਆਉਂਦਾ ਰਹਿੰਦਾ, ਇੱਥੋਂ ਦੀ ਆਉਂਦਾ ਆ ਤੇ ਇਹ ਬਕਟ ਦੇ ਵਿੱਚ ਨੀਚੇ ਪਾਣੀ ਭਰਿਆ ਰਹਿੰਦਾ। ਜਦੋਂ ਖਾਲੀ ਹੁੰਦੀ ਹੈ, ਹੋਣ ਲੱਗਦੀ ਹੈ, ਨਾਲ ਦੀ ਨਾਲ ਉੱਪਰੋਂ ਪਾਣੀ ਫੇਰ ਆਈ ਜਾਂਦਾ। ਤੀਜਾ ਸਿਸਟਮ ਹੁੰਦਾ ਨਿੱਪਲ ਸਿਸਟਮ, ਪਰ ਇਹ ਦੇਸੀ 'ਚ ਨਹੀਂ ਲਾਇਆ ਜਾ ਸਕਦਾ ਕਿਉਂਕਿ ਦੇਸੀ ਬਰਡ ਨੂੰ ਆਦਤ ਹੁੰਦੀ ਹੈ ਉੱਪਰ ਬੈਠਣ ਦੀ। ਇਹਦੇ 'ਚ ਕਾਫੀ ਪ੍ਰੋਬਲਮ ਆਉਂਦੀ ਹੈ, ਉੱਪਰ ਬੈਠ ਕੇ ਇਹ ਵਜ਼ਨ ਹੁੰਦਾ ਬਰਡ ਦਾ, ਇਹ ਪਾਈਪ ਨੂੰ ਮਚੋਲਦੇ ਨੇ। ਇਸ ਕਰਕੇ ਇਹਨਾਂ ਦੋਨਾਂ ਚੋਂ ਹੀ ਤੁਸੀਂ ਵਰਤ ਸਕਦੇ ਹੋ। ਜੇ ਤੁਸੀਂ ਛੋਟੇ ਲੈਵਲ ਤੇ ਕਰ ਰਹੇ ਹੋ ਤਾਂ ਤੁਸੀਂ ਇਹ ਵੀ ਕਰ ਸਕਦੇ ਹੋ। ਇਹਦਾ ਇੱਕ ਫਾਇਦਾ ਇਹ ਹੁੰਦਾ, ਇਹਦੇ 'ਚ 8 ਲੀਟਰ ਦਾ ਵੀ ਮਿਲ ਜਾਂਦਾ ਤੇ 3 ਲੀਟਰ ਦਾ ਵੀ। ਇਹਦਾ ਫਾਇਦਾ ਇਹ ਹੁੰਦਾ ਵੀ ਆਪਾਂ ਇਹਦੇ 'ਚ ਬਿਲਕੁਲ ਦੇਖ ਕੇ ਠੰਡਾ ਪਾਣੀ ਪਾ ਸਕਦੇ ਹਾਂ ਗਰਮੀ ਦੇ ਵਿੱਚ। ਸਰਦੀ ਦੇ ਵਿੱਚ ਆਪਾਂ ਵੀ ਵਾਚ ਕਰ ਸਕਦੇ ਹਾਂ ਵੀ ਕਿੰਨਾ ਕੁ ਟੈਂਪਰੇਚਰ ਆ ਪਾਣੀ ਦਾ। ਜਿਹੜੇ ਇਹ ਨੇ, ਇਹਨਾਂ 'ਚ ਆਟੋਮੈਟਿਕਲੀ ਟੈਂਕੀ 'ਚੋਂ ਪਾਣੀ ਆਉਣਾ, ਜੇ ਠੰਡਾ ਹੋਵੇ ਚਾਹੇ ਗਰਮ ਹੋਵੇ। ਫਿਰ ਤੁਹਾਨੂੰ ਵੈਸੇ ਇੱਕ ਅੱਡ ਜਗ੍ਹਾ ਤੋਂ ਪਾਣੀ ਦਾ ਟੈਂਪਰੇਚਰ ਦੇਖਣਾ ਪਊਗਾ। ਇਹਨਾਂ 'ਚੋਂ ਕਿਸੇ ਵੀ ਤਰ੍ਹਾਂ ਦਾ ਸਿਸਟਮ ਤੁਸੀਂ ਲਾ ਸਕਦੇ ਹੋ। ਵੈਸੇ ਬ੍ਰੈਲਰ 'ਚ ਵੀ ਤੇ ਦੇਸੀ 'ਚ ਵੀ ਜ਼ਿਆਦਾਤਰ ਇਹ ਤੇ ਇਹ ਦੋਨੋਂ ਹੀ ਪ੍ਰਚਲਿਤ ਨੇ। ਛੋਟੀ ਉਮਰ ਦੇ ਵਿੱਚ ਬ੍ਰੈਲਰ 'ਚ ਇਹ ਲੱਗਦਾ ਆ, ਜਦੋਂ ਵੱਡੇ ਹੋ ਜਾਂਦੇ ਨੇ ਥੋੜ੍ਹੇ ਜਿਹੇ 10 ਦਿਨਾਂ ਬਾਅਦ ਫਿਰ ਇਹਦੇ 'ਤੇ ਵਰਤੋਂ ਕੀਤੀ ਜਾਂਦੀ ਹੈ। ਫੀਡਰ ਦਾ ਵੀ ਉਹੀ ਹਿਸਾਬ ਕਿਤਾਬ ਆ, 40 ਚੂਚਿਆਂ ਤੋਂ 60 ਚੂਚਿਆਂ ਵਾਸਤੇ ਇੱਕ। ਬ੍ਰੈਲਰ 'ਚ ਜਿੰਨਾ ਵੱਧ ਲੱਗ ਸਕੇ ਉਨਾ ਜ਼ਿਆਦਾ ਫਾਇਦਾ ਹੁੰਦਾ ਹੈ। ਇਹ ਫੀਡਰ ਹੋ ਗਿਆ, ਇਹਦੀ ਹਾਈਟ ਬੱਚੇ ਦੇ ਉਮਰ ਦੇ ਹਿਸਾਬ ਨਾਲ ਐਡਜਸਟ ਕੀਤੀ ਜਾਂਦੀ ਹੈ। ਇਹ ਅੱਗੇ ਆਪਣੇ ਸਿਲੇਬਸ 'ਚ ਆਊਗਾ, ਆਪਾਂ ਉਸ ਟਾਈਮ ਇਹਨੂੰ ਜ਼ਿਆਦਾ ਡਿਟੇਲ 'ਚ ਦੇਖਾਂਗੇ। ਹਜੇ ਆਪਾਂ ਸਿਰਫ ਫਾਰਮ ਦਾ ਕਰ ਰਹੇ ਹਾਂ ਵੀ ਫਾਰਮ 'ਚ ਕੀ ਕੁਛ ਹੋਣਾ ਚਾਹੀਦਾ, ਫਾਰਮ ਕਿਵੇਂ ਬਣਦਾ ਹੈ। ਤੇ ਇਹ ਇੱਕ ਗਾਈਡਲਾਈਨ ਹੁੰਦੀ ਹੈ, ਚੂਚੇ ਨੂੰ ਪਾਣੀ ਪੀਣ ਵਾਸਤੇ ਜਾਂ ਮੁਰਗੇ ਨੂੰ ਪਾਣੀ ਪੀਣ ਵਾਸਤੇ ਜਾਂ ਫੀਡ ਖਾਣ ਵਾਸਤੇ 8 ਫੁੱਟ ਤੋਂ ਜ਼ਿਆਦਾ ਤੁਰਨਾ ਨਾ ਪਵੇ। ਖਾਸ ਕਰਕੇ ਜਿਹੜੀਆਂ ਮੀਟ ਵਾਲੀਆਂ ਬਰੀਡਾਂ ਪਾਉਂਦੇ ਆਪਾਂ, ਬ੍ਰੈਲਰ 'ਚ ਤਾਂ ਇਹ ਫਿਕਸ ਰੂਲ ਆ ਵੀ ਐਦੋਂ ਵੱਧ ਤੁਰਨਾ ਨਹੀਂ ਚਾਹੀਦਾ ਬ੍ਰੈਲਰ ਨੂੰ, ਉਦੋਂ ਨੇੜੇ ਪਾਣੀ ਮਿਲੇ ਉਹਨੂੰ, 8 ਫੁੱਟ ਤੋਂ ਘੱਟ ਤੁਰਨਾ ਪਵੇ। ਇਹ ਆਪਾਂ ਕਿਵੇਂ ਕਰ ਸਕਦੇ ਹਾਂ ਵੀ ਉਹਨੂੰ 8 ਫੁੱਟ ਤੋਂ ਘੱਟ ਤੁਰਨਾ ਪਵੇ? ਇਹਦੇ ਵਾਸਤੇ ਆਪਾਂ ਇੱਕ ਡਿਜ਼ਾਈਨ ਦੇਖ ਸਕਦੇ ਹਾਂ ਡਰਿੰਕਰਾਂ ਦਾ, ਕਿਵੇਂ ਤਰਤੀਬ 'ਚ ਡਰਿੰਕਰ ਤੇ ਫੀਡਰ ਲਾਏ ਜਾ ਸਕਦੇ ਨੇ। ਇਹ ਦੇਖੋ, D for drinker ਪਾਣੀ ਵਾਲਾ, F for feeder feed ਵਾਲਾ। ਇਹਦੀਆਂ ਤਿੰਨ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਲੰਬਾਈ ਵਾਲਾ ਪਾਸਾ ਆ ਫਾਰਮ ਦਾ, ਇਸ ਪਾਸੇ ਨੂੰ ਲੰਬਾਈ ਆ ਫਾਰਮ ਦੀ, ਇੱਧਰ ਚੌੜਾਈ ਆ।
ਪਹਿਲਾਂ ਡਰਿੰਕਰ ਲਾਤਾ, 4 ਫੁੱਟ ਤੇ ਫੀਡਰ ਲਾਤਾ, ਫਿਰ 4 ਫੁੱਟ ਤੇ ਡਰਿੰਕਰ, ਐਵੇਂ ਹੀ ਸਿਰੇ ਤੱਕ ਲਾਤੇ ਜਿੰਨੇ ਵੀ ਲੱਗਦੇ ਨੇ 4-4 ਫੁੱਟ ਦੇ ਫਰਕ ਨਾਲ। ਉਦੋਂ ਬਾਅਦ 10 ਫੁੱਟ, 12 ਫੁੱਟ ਜਾਂ 15 ਫੁੱਟ, ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਤੁਹਾਡਾ ਬਜਟ ਉਸ ਹਿਸਾਬ ਨਾਲ ਦੂਜੀ ਲਾਈਨ ਲਾ ਦਿਓ। ਇਹਦੇ 'ਚ ਅਲਟਰਨੇਟਿਵ ਕਰ ਦਿਓ, ਡਰਿੰਕਰ ਦੇ ਸਾਹਮਣੇ ਫੀਡਰ ਕਰ ਦਿਓ, ਉਲਟ ਹੋ ਗਏ, ਇੱਥੇ ਡਰਿੰਕਰ ਆ, ਇੱਥੇ ਫੀਡਰ ਆ, ਇੱਥੇ ਫੀਡਰ ਆ, ਇੱਥੇ ਡਰਿੰਕਰ ਆ, ਇਹ ਦੂਜੀ ਲਾਈਨ ਹੋ ਗਈ। ਉਦੋਂ ਬਾਅਦ ਤੀਜੀ ਲਾਈਨ, ਤੀਜੀ ਲਾਈਨ 'ਚ ਫੇਰ ਫਸਟ ਲਾਈਨ ਵਾਲਾ ਕਰ ਦਿਓ। ਇਸੇ ਤਰ੍ਹਾਂ ਹੀ ਸੋ ਔਨ ਅੱਗੇ ਚੱਲਦਾ ਰਹਿੰਦਾ ਹੈ। ਤੇ ਇਹਨਾਂ ਦੀ ਦੂਰੀ 10 ਕੁ ਫੁੱਟ ਰੱਖੀ ਜਾਵੇ ਤਾਂ ਵਧੀਆ। ਹੁਣ ਤੁਸੀਂ ਦੇਖੋ ਵੀ ਕਿਸੇ ਵੀ ਕੋਨੇ 'ਚ ਹੋਵੇ ਬਰਡ, ਇੱਥੇ ਬੈਠਾ ਇੱਥੋਂ ਵੀ ਨੇੜੇ ਆ ਉਹਨੂੰ ਡਰਿੰਕਰ, ਆਹ ਫੀਡਰ ਆ ਗਿਆ, ਇਹ 8 ਫੁੱਟ ਤੋਂ ਘੱਟ ਪੈ ਗਿਆ। ਜੇ ਉਰੇ ਬੈਠਾ ਤਾਂ ਵੀ ਉਹਨੂੰ ਨੇੜੇ ਆ, ਆ ਵੀ ਨੇੜੇ ਆ। ਮਤਲਬ ਹਰੇਕ ਕੋਨੇ 'ਚੋਂ ਉਹ 8 ਫੁੱਟ ਤੋਂ ਘੱਟ ਤੁਰ ਕੇ ਫੀਡਰ ਤੇ ਡਰਿੰਕਰ ਕੋਲੇ ਪਹੁੰਚ ਸਕਦਾ। ਬ੍ਰੈਲਰ 'ਚ ਇਹ ਚੀਜ਼ ਦੀ ਬਹੁਤ ਇੰਪੋਰਟੈਂਸ ਹੁੰਦੀ ਆ, ਕਿਉਂਕਿ ਜਿੰਨਾ ਉਹ ਜ਼ਿਆਦਾ ਤੁਰੂਗਾ ਉਹਦਾ ਜਿਹੜਾ ਮੈਟਾਬੋਲਿਜ਼ਮ ਆ ਉਹ ਜ਼ਿਆਦਾ ਕੰਮ ਕਰੂਗਾ ਤੇ ਉਹਦਾ ਵਜ਼ਨ ਘਟੂਗਾ। ਦੇਸੀ ਦੇ ਵਿੱਚ ਵੀ ਤੁਸੀਂ ਇਹ ਕਰ ਸਕਦੇ ਹੋ ਜੇ ਤੁਸੀਂ ਮੀਟ ਵਾਲਾ ਬਰਡ ਪਾਉਂਦੇ ਹੋ। ਵੈਸੇ ਦੇਸੀ ਦੇ ਵਿੱਚ ਇਦੋਂ ਘੱਟ ਲਾ ਕੇ ਵੀ ਸਰ ਜਾਂਦਾ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਲਾ ਲਓ, ਪਰ 60 ਤੋਂ ਜ਼ਿਆਦਾ ਨਾ ਲੈ ਕੇ ਜਾਓ ਗਿਣਤੀ ਇੱਕ ਡਰਿੰਕਰ ਵਾਸਤੇ। ਗਰਮੀ ਦੇ ਵਿੱਚ ਡਰਿੰਕਰਾਂ ਦੀ ਜ਼ਿਆਦਾ ਲੋੜ ਪੈਂਦੀ ਹੈ ਤੇ ਸਰਦੀ ਦੇ ਵਿੱਚ ਫੀਡਰਾਂ ਦੀ ਜ਼ਿਆਦਾ ਲੋੜ ਪੈਂਦੀ ਹੈ।